ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਬਾਈ ਕੋਲੇ ਵਹਿੜਾਂ ਬਾਈ, ਇੱਕ ਤਾਜੀ ਸੂਈ ਆ ਗਈ, ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਛੀ, ਤੇ ਇੱਕ ਆ ਗਈ ਗੱਬਣ ਵਹਿੜ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਹੀਫਰ ਵਹਿੜ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਚੜ੍ਹਦੀ ਕਲਾ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਸੀਰ ਸਿੰਘ ਜੀ, ਪਿੰਡ ਸੰਧੂ ਖੁਰਦ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਾਈ ਰੂਪਾ 8 ਕਿਲੋਮੀਟਰ ਜੀ, ਭਦੌੜ ਇਧਰੋਂ 8 ਕਿਲੋਮੀਟਰ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ ਜੀ 98775 70280।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤਾਜੀ ਸੂਈ ਤੋਂ ਸ਼ੁਰੂ ਕਰ ਦਈਏ ਜੀ?
ਹਾਂਜੀ।
ਕਿਹੜਾ ਸੂਆ ਸੂਈ ਆ ਕਰਮ ਵਾਲੀ?
ਪਹਿਲਣ ਸੂਈ ਆ ਡਾਕਟਰ।
ਪਲੂਣ ਸੂਈ ਆ?
ਪਲੂਣ ਸੂਈ ਆ ਜੀ, ਚਾਰ ਦੰਦ ਆ ਮੂੰਹੋਂ।
ਮੂੰਹੋਂ ਚਾਰ ਦੰਦ।
ਹਾਂਜੀ।
ਬੱਚਾ ਮੰਨ ਕੇ ਆਉਣ ਹਜੇ ਤਾਂ, ਹਨਾ ਬਾਈ?
ਹਾਂਜੀ, ਬੱਚਾ ਹੀ ਹੈਗਾ।
ਤੇ ਮਗਰ ਬੱਚਾ ਕੀ ਆ ਗਿਆ ਬਾਈ?
ਵੱਛੀ ਦਿੱਤੀ ਹੈ ਜੀ।
ਵੱਛੀ ਆ ਗਈ, ਹਨਾ? ਬਾਹਲੀ
ਤੜਕੇ 4 ਵਜੇ ਸੂਈ ਆ। ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਜੇਰ ਬਾਈ ਆ ਪਈ ਆ।
ਹਾਂ, ਜੇਰ ਆ ਪਈ ਆ, ਓਕੇ ਆ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੌਲਾ ਕੱਢਤਾ ਜੀ 3 ਕੁ ਲੀਟਰ, ਬਾਕੀ ਬੱਸੇ ਨੂੰ ਪਿਆ ਹੈਗਾ।
ਠੀਕ ਆ।
ਹਾਂਜੀ।
ਕੁਛ ਬਾਈ ਕਹਿੰਦਾ ਬੱਚੇ ਨੂੰ ਪਿਆ ਤਾਂ, ਤੇ ਲੇਵਾ ਵਾਲਾ ਕਮਾਲ ਆ ਗਿਆ, ਹਨਾ?
ਹਾਂਜੀ।
ਲੇਵੇ ਦੀ ਬਾਈ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਕਰ
ਪੂਰਾ ਚੰਗਾ ਥਣ ਆ ਡਾਕਟਰ।
ਹੱਥੀਂ ਚਵਾਈ ਕਰ ਲਓ, ਭਾਵੇਂ ਕਰ ਲਿਓ ਮਸ਼ੀਨ ਤੇ। ਲੈ, ਇੱਕ ਨੰਬਰ ਥਣ, ਗੁਲਾਬੀ ਥਣ, ਪੂਰਾ ਨਿਖੜਵਾਂ ਥਣ ਆ ਗਿਆ। ਬਾਕੀ ਜਿੰਦ ਜਾਨ ਵਾਲੀ ਵੱਛੀ ਆ, ਹਨਾ?
ਹਾਂਜੀ। ਬਣਨ ਵਾਲੀ ਚੀਜ਼ ਆ ਜੀ, ਮਗਰ ਬੱਚਾ ਗਾ।
ਸਹੀ ਗੱਲ ਆ। ਕਿੰਨਾ ਕੁ ਦੁੱਧ ਪਾ ਦੂ ਜੀ ਐਸਟੀਮੇਟ ਜਾਂ?
ਦੁੱਧ ਜੀ ਸੇਵਾ ਸੰਭਾਲ ਨਾਲ 16-17 ਲੀਟਰ ਪਾਉਣਾ ਚਾਹੀਦਾ, ਜਿਵੇਂ ਥਣ ਭਾਂਡਾ ਲੱਗਿਆ ਵੱਛੀ ਨੂੰ।
ਤੇ ਬਾਕੀ ਤੋਹਫਾ ਆ ਗਿਆ ਕਿ ਨਹੀਂ ਗਰਮੀ?
ਹਾਂਜੀ।
ਗਰਮੀਆਂ ਦਾ।
ਬਾਕੀ ਗਰਮੀ ਗੁਰਮੀ ਮੰਨਣੀ ਨਹੀਂ ਜੀ।
ਸਹੀ ਗੱਲ ਆ। ਬਾਕੀ ਜਿਹੜਾ ਜਾਨਵਰ ਮਗਰ ਆ ਗਿਆ, ਬਹੁਤ ਚੰਗਾ ਬੱਚਾ ਆ ਗਿਆ ਕਿ ਨਹੀਂ ਜੀ?
ਬਹੁਤ ਚੰਗੀ ਵੱਛੀ ਹੈਗੀ।
ਸਹੀ ਗੱਲ ਆ, ਲੈ ਬੱਚਾ ਦੇਖ ਸਕਦੇ ਹੋ।
ਚਾਰ ਹੀ ਥਣ ਆ, ਇਹਦੇ ਵੀ ਕੋਈ ਫੋਟ ਸਾਂਗ ਨਹੀਂ।
ਠੀਕ ਆ।
ਜੀ।
ਤੇ ਖੋਲ ਦਿਓ ਬਾਈ, ਤੋਰ ਦਿਓ ਖੋਲ ਕੇ। ਬਾਕੀ ਕੱਦ ਕਾਠ ਦੀ ਗੱਲ ਕਰੀਏ ਬਾਈ, ਚੰਗਾ ਇਹਦਾ ਕੱਦ ਕਾਠ ਆ ਕਰਮ ਵਾਲੀ ਦਾ। ਲੇਵਾ ਇਹਨੂੰ ਇੱਕ ਨੰਬਰ ਆ ਗਿਆ, ਫੀਟਿੰਗ ਵਾਲਾ ਲੇਵਾ ਆ ਗਿਆ, ਬਹੁਤ ਸੋਹਣਾ ਤੇ ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ, ਗੁਲਾਬੀ
ਥਣ ਤਾਂ ਡਾਕਟਰ ਇੱਕ ਨੰਬਰ ਲੱਗਿਆ ਵਾ ਜਮਾ।
ਤੇ ਚਵਾਈ ਕਿਵੇਂ ਦੀ ਆ ਬਾਈ?
ਇੱਕ ਨੰਬਰ ਚਵਾਈ ਹੋਊ ਜੀ, ਬੇਸ਼ੱਕ ਕੋਈ ਆਪਣੀ ਜ਼ਿੰਮੇਵਾਰੀ ਤੇ ਲੈ ਜੇ ਚਵਾਈ ਪੱਖੋਂ ਤਾਂ।
ਠੀਕ ਹੈ ਬਾਈ। ਬਾਈ ਕਹਿੰਦਾ ਚਵਾਈ ਦੀ ਬਾਈ ਇੱਕ ਨੰਬਰ ਆ ਗਈ, ਬਹੁਤ ਸੋਹਣਾ ਇਹਨੂੰ ਚੋਣ ਚਵਾ ਲੱਗਿਆ ਵਾਗਾ।
ਗੁੱਲੇ ਵਾਲਾ ਥਣ ਲੱਗਿਆ ਵਾ, ਇੱਕ ਨੰਬਰ ਚਵਾਈ ਹੈ ਜੀ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂਗਾ?
ਮੁੱਲ ਦੇਣ ਲੈਣ ਡਾਕਟਰ 56,000 ਰੁਪਿਆ, ਛੋੜ ਛੱਪਾ ਹੋਊਗਾ।
ਛੋੜ ਛੱਪਾ ਹੋ ਜੂ?
ਹਾਂਜੀ।
ਠੀਕ ਆ, ਜਮਾ ਖਿੱਚ ਕੇ ਬਾਈ ਨੇ ਬਾਈ ਮੁੱਲ ਰੱਖਿਆ, 56,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਦੰਦਾਂ 'ਚ ਵੀ ਮੇਨ ਗੱਲ ਬਾਈ, ਚਾਰ ਦੰਦ ਆ ਗਈ ਕਿ ਨਹੀਂ ਬਾਈ?
ਹਾਂਜੀ।
ਹੈ ਬਾਈ, ਚੋਣ ਚਵਾ ਵਾਲਾ ਚੰਗਾ ਬਾਈ, ਹੈ ਨਾ? ਕਿਆ ਬਾਤ ਆ ਬਾਈ, ਲੈ ਚਵਾਈ ਚਵੂਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਚਵਾਈ ਲੱਗੀ ਵੀ ਆ। ਲੈ ਬਾਈ, ਮਗਰਲੇ ਥਣਾਂ ਦਾ ਵੀ ਚੋਣ ਚਵਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਚੋਣ ਚਵਾ ਲੱਗਿਆ ਵਾ ਕਰਮ ਵਾਲੀ ਨੂੰ। ਚਵਾਈ ਬਹੁਤ ਮੋਟੀ ਹੈ ਜੀ, ਹੈ ਨਾ?
ਬਾਹਲੀ ਮੋਟੀ ਜੀ। ਬਾਕੀ ਅਗਲਾ ਆਪਦੀ ਚੈੱਕ ਕਰਕੇ ਲੈ ਜੇ।
ਠੀਕ ਹੈ ਜੀ।
ਓਕੇ ਜੀ, ਕੋਈ ਗੱਲ ਨਹੀਂ। ਚਵਾਈ ਚਵੂਈ ਬਾਈ ਇੱਕ ਨੰਬਰ। ਤੇ ਮੁੱਲ ਇਹਦਾ ਬਾਈ ਨੇ ਬਾਈ 50,000 ਰੁਪਏ ਰੱਖਿਆ। ਬਾਕੀ ਬਾਈ ਕਹਿੰਦੇ ਮਾਣ ਤਾਣ ਆਪਾਂ ਕਰ ਦਿਆਂਗੇ। ਤੇ 2 ਨੰਬਰ ਤੇ ਗੱਭਣ ਆ ਜੀ?
ਹਾਂਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ 8 ਤੋਂ 10 ਦਿਨ ਲਊਗੀ ਡਾਕਟਰ।
ਤੇ ਕਿਹੜਾ ਸੂਆ ਇਹ ਵੀ?
ਪਹਿਲਣ ਵੱਛੀ ਹੈ ਜੀ, ਚਾਰ ਦੰਦ ਆ ਮੁੱਖੋਂ।
ਠੀਕ ਹੈ, ਮੂੰਹੋਂ ਚਾਰ ਦੰਦ ਬਈ, ਪਲੂਣ ਇਹ ਸੂੰਦੀ ਹੈ, ਵੱਡੀ ਵੱਡੀ ਬਹੁਤ ਹੈ ਜੀ ਨਾ।
ਹਾਂਜੀ, ਬਸ ਕੱਲੀ ਫਿੱਕੀ ਫਿੱਕਾ ਅੰਗ ਜ਼ਰੂਰ ਹੈਗਾ। ਵੱਛੀ ਇੱਕ ਨੰਬਰ ਆ ਸਾਰੀ।
ਸਹੀ ਗੱਲ ਆ।
ਜਾਤ ਬਰੀਡ ਦੇਖ ਲਓ।
ਜਾਤ ਬਰੀਡ ਦੀ ਗੱਲ ਕਰੀਏ, ਕੁਆਲਿਟੀ ਬਈ ਚੈੱਕ ਕਰ ਸਕਦੇ ਹੋ, ਫੇਸ ਬਿਊਟੀ, ਕੰਨ ਦੇਖ ਸਕਦੇ ਹੋ, ਸੋਹਣਾ ਇਹਨੂੰ ਕੰਨ ਲੱਗਿਆ।
ਚਾਰ ਦੰਦ ਹੀ ਇਹ ਹੈ ਜੀ ਮੁੱਖੋਂ।
ਠੀਕ ਹੈ ਜੀ।
ਹਾਂ।
ਚਾਰ ਦੰਦ ਹੀ ਬਾਈ ਕਹਿੰਦੇ ਇਹ ਆ। ਕਿੰਨਾ ਕੁ ਦੁੱਧ ਪਾ ਦੂ ਜੀ ਇਹ?
ਦੁੱਧ ਇਹਨੂੰ ਤਾਂ 16 17 ਪਾਉਣਾ ਚਾਹੀਦਾ ਜੀ, ਆਰਾਮ ਨਾਲ ਖੁੱਲਾ।
ਬਾਕੀ ਵਜਨ ਵਾਲੀ ਵੱਛੀ ਹੈ ਹਨਾ?
ਹਾਂਜੀ।
ਵੱਡੀ ਵੱਡੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਲੇਵੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨ ਲੈ ਜੂ ਜੀ ਇਹ?
8-10 ਦਿਨ ਲੈ ਜੂ ਜੀ।
8-10 ਦਿਨਾਂ ਦੀ ਬਾਈ ਕੱਚੀ ਆ।
ਮਾਲਕਾਂ ਮੁਤਾਬਕ ਇਹਦੇ 8 ਦਿਨ ਬਾਕੀ ਆ, ਬਾਕੀ 2-4 ਦਿਨ ਵੱਧ ਵੀ ਲੈ ਜਾਂਦਾ ਪਸ਼ੂ।
ਸਹੀ ਗੱਲ ਆ। ਖੋਲ ਦਿਓ ਜੀ ਮਾੜੀ ਜੀ, ਤੋਰ ਦਿਓ। ਬਾਕੀ ਬਾਈ ਕਹਿੰਦਾ 8-10 ਦਿਨ ਬਾਈ ਬਾਕੀ ਆ, ਹੋ ਸਕਦਾ ਵੀ 2-4 ਦਿਨ ਉੱਤੇ ਲੈ ਜੇ। ਵਧੀਆ ਇਹਨੇ ਕਰਮ।
ਕੱਦ ਵਿੱਡ ਪੂਰਾ ਹੈਗਾ ਜੀ।
ਪੂਰੀ ਵੱਡੀ ਢਾਂਚੇਦਾਰ ਵੈੜ ਆ ਬਾਈ। ਬਾਕੀ ਮੂੰਹੋਂ ਵੀ ਬਾਈ ਕਹਿੰਦਾ ਚਾਰ ਦੰਦ ਆ, ਕਿਉਂਕਿ ਜਿੰਦ ਜਾਨ ਵਾਲੀ ਵੱਛੀ ਆ ਪੂਰੀ, ਕਿ ਨਹੀਂ ਬਾਈ? ਤੇ ਮੁੱਲ ਇਹਦਾ ਫਿਰ?
ਇਹਦਾ ਮੁੱਲ 68,000 ਆ ਜੀ, ਛੋੜ ਸੱਪਾ ਹੋ ਜਾਊਗਾ ਜੀ।
ਹਾਂ, ਠੀਕ ਆ। ਬਾਈ ਕਹਿੰਦੇ ਇਹਦਾ ਮੁੱਲ ਬਾਈ 68,000 ਰੁਪਈਆ, ਬਾਕੀ ਆਏ ਗਏ ਨੂੰ ਛੋੜ ਸੱਪਾ ਆਪਾਂ ਮੌਕੇ ਤੇ ਕਰ ਦਿਆਂਗੇ। ਬਾਕੀ ਥਣਾਂ ਥੁਣਾਂ ਦਾ ਗੈਪ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਥਣ ਥੁਣ ਚੈੱਕ ਕਰ ਸਕਦੇ। ਇੱਕ ਨੰਬਰ ਥਣ, ਪੂਰਾ ਨਿਖੜਵਾਂ ਥਣ, ਨਾੜਾਂ ਨੂੜਾਂ ਹਵਾਨੇ ਨੂੰ ਬਹੁਤ ਸੋਹਣੀਆਂ ਤਿਆਰ ਕਰੂਗੀ, ਕਿਉਂਕਿ ਕੱਲੀ ਕੱਚੀ ਕੱਚੀ ਹੈ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਤੇ ਅੱਗੇ ਆ ਗਈ ਬਾਈ ਕੋਲੇ ਬਾਈ 3 ਨੰਬਰ ਤੇ ਵੱਛੀ। ਕਿੰਨੀ ਕੁ ਉਮਰ ਦਾ ਬੱਚਾ ਬਾਈ?
7 ਮਹੀਨਿਆਂ ਦੀ ਹੈ ਜੀ।
7 ਮਹੀਨਿਆਂ ਦੀ,
ਜਮਾਂ ਕੱਚੀ ਖੀਰੀ ਹੈ ਜੀ ਮੁੱਖੋਂ।
ਕੱਚੀ ਖੀਰੀ ਬਾਈ, 7 ਮਹੀਨਿਆਂ ਦੀ ਇਹਦੀ ਉਮਰ।
ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਦਾ ਬੱਚਾ ਹੈਗਾ, ਚਾਰ ਥਣ ਗੇ, ਫੋਟ ਸੰਗ ਕੋਈ ਨਹੀਂ ਇਹਦੇ।
ਥਣ ਚਾਰ ਹੀ ਹੈ ਬਾਈ?
ਹਾਂਜੀ
ਫੋੜ ਸੰਗ ਬਾਈ ਕੋਈ ਨਹੀਂ, ਚੈੱਕ ਕਰ ਸਕਦਾ। ਥਣ ਬਹੁਤ ਚੰਗਾ ਗਿਆ, ਕੱਦ ਬਹੁਤ ਆ ਬਾਈ ਉਮਰ ਦੇ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ।
ਤੇ ਦੰਦੋਂ ਬਾਈ ਕਹਿੰਦਾ ਬਾਈ ਰਜਨ ਨਾਲ ਖੀਰੀ ਆ। ਖੋਲਿਓ ਬਾਈ, ਮਦਰ ਦਾ ਰਿਕਾਰਡ ਪਤਾ ਬਾਈ ਇਹਦੀ ਤਾਂ?
ਨਹੀਂ ਜੀ,
ਠੀਕ ਹੈ, ਬਾਈ ਕਹਿੰਦਾ ਮਦਰ ਦਾ ਰਿਕਾਰਡ ਬਾਈ ਇਹਦੀ ਤਾਂ ਪਤਾ ਨਹੀਂ। ਤੋਰਾ ਤਾਰਾ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾ ਦਿੰਦੇ ਹਾਂ। ਤੇ ਕੀ ਮੁੱਲ ਰਹੂ ਬਾਈ ਇਹਦਾ ਫਿਰ?
ਇਹਦਾ 13,000 ਰੁਪਿਆ ਜੀ।
ਕਰ ਦਿਓਗੇ ਥੋੜਾ ਘਣਾ ਮਾਨਤਾਨ?
ਮਾਣ ਤਾਨ ਹੋ ਜਾਊਗਾ ਜੀ। ਹਾਂ।
ਠੀਕ ਹੈ, 13,000 ਰੁਪਇਆ ਬਾਈ ਕਹਿੰਦੇ ਬਾਈ ਮੁੱਲ, ਬਾਕੀ ਆਏ ਗਏ ਦਾ ਮਾਣ ਤਾਣ ਆਪਾਂ ਜ਼ਰੂਰ ਕਰ ਦਿਆਂਗੇ। ਕੁਆਲਿਟੀ ਬੱਚੇ ਦੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਵਾਲਾ ਬੱਚਾ। ਬਾਕੀ ਇਹ ਨਵਾਇਆ ਧਮਾਇਆ ਨਹੀਂ ਕਿ ਨਹੀਂ ਬਾਈ ਠੰਡ ਦਾ ਕਰਕੇ। ਰੰਗ ਰੂਪ ਆ ਜਿਹੜਾ ਇਹਦਾ ਕਰਮ ਵਾਲੀ ਦਾ ਬਹੁਤ ਪਿਆਰਾ ਆ ਗਿਆ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।